ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਪਿੰਡ ਘੁੰਮਣ ਕਲਾਂ ਤੋਂ ਗੁਰਮੀਤ ਸਿੰਘ ਸਿੱਧੂ ਉਰਫ ਮਿਲਖਾ ਸਿੰਘ ਬੋਲਦੇ ਹਾਂ। ਜੋ ਪੰਜਾਬ ਸਰਕਾਰ ਨੇ ਕਿਸਾਨਾਂ ਨਾਲ ਹੱਤਿਆਚਾਰ ਕੀਤਾ, ਕਿਸਾਨਾਂ ਦਾ ਵੱਡਾ ਹਮਦਰਦੀ, ਜਦੋਂ ਸਰਕਾਰ ਨਹੀਂ ਸੀ ਉਦੋਂ ਧਰਨਿਆਂ ਵਿੱਚ ਜਾ ਜਾ ਬਹਿੰਦਾ ਸੀਗਾ, ਤੇ ਅੱਜ ਉਹੀ ਭਗਵੰਤ ਮਾਨ ਨੇ ਦੁਸ਼ਮਣਾਂ ਵਾਲਾ ਕੰਮ ਕੀਤਾ। ਇਹਨਾਂ ਨੇ ਬਿਨਾਂ ਦੱਸੇ, ਬਿਨਾਂ ਇਤਲਾਹ ਕਰੇ, ਜੇ ਕਿਸਾਨਾਂ ਨਾਲ ਰਾਏ ਕਰਕੇ ਇੱਕ ਸਾਈਡ ਖੁਲ੍ਹਾਉਣੀ ਸੀ ਤਾਂ ਖੁਲ੍ਹਾ ਸਕਦੇ ਸੀ, ਤੇ ਪਰ ਇਹਨਾਂ ਨੇ ਇਹ ਬਹੁਤ ਮਾੜਾ ਕੰਮ ਕੀਤਾ। ਭਗਵੰਤ ਮਾਨ ਸਿਆਂ, 2027 ਦੇ ਵਿੱਚ ਤੇਰੀ ਜ਼ਮਾਨ ਜ਼ਬਤ ਹੋਊਗੀ। ਤੇ ਮੈਂ ਪੰਜਾਬੀਆਂ ਨੂੰ ਰਾਏ ਦਿੰਦਾ, ਜੇ ਇਹ ਕਰਜ਼ਾ ਵੀ ਮਾਫ ਕਰ ਦੇਣ, ਜੇ ਮਾਈਆਂ ਨੂੰ 2500 ਰੁਪਈਆ ਵੀ ਪਾ ਦੇਣ, ਤੇ ਪਰ ਇਹ ਦੁਸ਼ਟਾਂ ਨੂੰ, ਕਸ਼ਟਾਂ ਨੂੰ, ਘਟੀਆ ਝਾੜੂ ਵਾਲਿਆਂ ਨੂੰ ਵੋਟ ਨਹੀਂ ਪਾਉਣੀ। ਚਾਹੇ ਇਹ ਕਰਜ਼ਾ ਮਾਫ ਕਰ ਦੇਣ ਪੰਜਾਬੀਆਂ ਦਾ, ਚਾਹੇ 2500 ਰੁਪਈਆ ਪਾ ਦੇਣ, ਤੇ ਵੋਟ ਨਾ ਪਾਇਓ ਵੀਰੋ, ਜਗੀਰ ਨਾ ਵੇਚਿਓ, ਜਿਨ੍ਹਾਂ ਨੇ ਆਪਣੇ ਕਿਸਾਨਾਂ ਨਾਲ ਇੰਨਾ ਧੋਖਾ ਕਮਾਇਆ। ਹਰ ਇੱਕ ਕਿਸਾਨ ਨੂੰ ਉੱਥੇ ਬਜ਼ੁਰਗ 80-80 ਸਾਲ ਦਾ ਤੇ ਲਾਠੀ ਚਾਰਜ ਕੀਤਾ। ਉਹ ਡੁੱਬ ਕੇ ਮਰ ਜਾਓ ਝਾੜੂ ਵਾਲਿਓ, ਤੁਹਾਡੀ ਹੋ ਜੇ ਨਿਖੇਧੀ ਜਮਾਂ ਹੋਰ। ਤੇ ਇਹਨਾਂ ਦੀ ਹਰ ਇੱਕ ਬੰਦੇ ਦੀ ਜ਼ਮਾਨ ਜ਼ਬਤ ਹੋਣੀ ਚਾਹੀਦੀ ਹੈ 2027 ਚ। ਭਗਵੰਤ ਮਾਨ ਨੂੰ ਪਤਾ ਲੱਗ ਜੇ, ਅਕਾਲੀ ਦਲ ਦੇ ਤਾਂ ਤਿੰਨ ਐਮਐਲਏ ਜਿੱਤੀ ਗਏ ਸੀ, ਭਗਵੰਤ ਮਾਨ ਦੀ ਜਮਾਂ ਜ਼ੀਰੋ ਹੋਣੀ ਚਾਹੀਦੀ ਹੈ। ਤੇ ਇਹਦਾ ਦੇਣ ਕੀ ਹੈ? ਲੋਕਾਂ ਨੇ ਇਹਨੂੰ ਕਲਾਕਾਰੀ 'ਚ ਇਹਦੀਆਂ ਕੈਸਟਾਂ ਖਰੀਦ ਖਰੀਦ ਚੜ੍ਹਾਇਆ, ਇਹਨੂੰ ਐਮਪੀ ਬਣਾਇਆ ਵੋਟਾਂ ਵਿੱਚ, ਇਹ ਉੱਥੇ ਬੋਲਦਾ ਸੀ ਤੇ ਇਹਨੂੰ ਮੁੱਖ ਮੰਤਰੀ ਬਣਾਤਾ। ਤੇ ਉਸੇ ਕਿਸਾਨਾਂ ਤੇ ਆਪਣੇ ਪਿਤਾ ਸਮਾਨ ਬਜ਼ੁਰਗ, ਦਾਦੇ ਦਾਦੀ ਉੱਥੇ ਬੈਠਿਆਂ ਨੇ ਇਹਨਾਂ ਦੇ ਛਿੱਤਰ ਖਾਧੇ। ਤੇ ਹੁਣ ਵੀਰੋ, ਤੁਹਾਡੇ ਕੋਲੇ ਆ 27 ਦਾ ਮੋਰਚਾ, ਤੇ ਪੰਜਾਬੀਓ ਪੰਜਾਬੀ ਨਹੀਂ ਹੋਣਾ, ਤੇ ਪੰਜਾਬੀਓ ਅਣਖੀ ਨਹੀਂ ਹੋਣਾ, ਚਾਹੇ ਹਿੰਦੂ ਹੋਵੇ ਪੰਜਾਬ 'ਚ ਰਹਿੰਦਾ, ਚਾਹੇ ਮੁਸਲਮਾਨ, ਚਾਹੇ ਸਿੱਖ। ਜਿਹੜਾ ਅਣਖੀ ਹੋਊ, ਉਹ ਝਾੜੂ ਵਾਲਿਆਂ ਨੂੰ ਵੋਟ ਨਹੀਂ ਪਾਊਗਾ ਵੀਰੋ। ਜੇ ਤੁਸੀਂ ਵੋਟਾਂ ਪਾਓਗੇ ਤੇ ਐਂ ਮੰਨ ਲਓ ਆਪਦੇ ਮਾਂ ਪਿਓ ਨਾਲ ਗੱਦਾਰੀ ਕੀਤੀ ਹੈ। ਤੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰ ਦਿਓ ਇਹਨਾਂ ਦੇ। ਜਿਹੜੀ ਇਹ ਖਰੀਦਣਗੇ ਹੁਣ ਜ਼ਮੀਨਾਂ, ਉਦੋਂ ਦੱਸਿਓ ਵੀ ਆਹ ਫਲਾਨੇ ਐਮਐਲਏ ਨੇ ਖਰੀਦੀ ਹੈ, ਤੇ ਸਰਕਾਰਾਂ ਤੋਂ ਹੋਰ ਰਿਪੇਅਰ ਕਰਾਵਾਂਗੇ ਆਪਾਂ, ਸਰਕਾਰੀ ਟੱਕ ਬਣਵਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।